ਠੀਕ ਆ, ਵਧੀਆ।
ਭਰਾਵਾ ਤੂੰ ਵੀ ਬਾਲਾ ਹੋਇਆ ਹਨਾ?
ਕਿਵੇਂ?
ਆ ਤੇਰੇ ਗਾਣਾ ਸੁਣ ਕੇ ਆ ਗਿਆ ਮੈਂ, ਗੁਲਾਬ ਸਿੱਧੂ ਵਾਲਾ।
ਆਪਾਂ ਤਾਂ ਫਿਰ ਸਿੱਧੂ ਮੂਸੇ ਵਾਲੇ ਤੇ ਗੁਲਾਬ ਸਿੱਧੂ ਦੇ ਤਾਂ ਪੱਕੇ ਫੈਨ ਆ ਬਈ।
ਹਾਂ
ਕੁਛ ਮਰਜ਼ੀ ਹੋ ਜੇ, ਬਾਈ ਦੇ ਨਾਲ ਆ ਗਏ।
ਭਰਾਵਾ, ਮੈਂ ਹੋ ਉੱਥੇ ਫਿਰਦਾ ਸੀ,
ਸੁਣਦਾ ਨਾ ਫਿਰ ਦੂਜੇ ਪਿੰਡ
ਮੈਂ ਆਖਿਆ ਸਰਪੰਚੀ ਵਾਲਾ ਗਾਣਾ ਲਾ ਰੱਖਿਆ,
ਇਹਨਾਂ ਦਾ ਝੋਟਾਂ ਦੀ ਆਵਾਜ਼ ਹੀ ਬੜੀ ਘੈਂਟ ਆ।
ਬਾਜ ਹੀ ਵੱਖਰੀ ਐ।
ਸਿੱਧੂ ਮੂਸੇ ਦੀ ਵੀ ਇਹੀ ਸੀ।
ਤੇ ਮੈਨੂੰ ਇੱਕ ਗੱਲ ਦੱਸ ਪ੍ਰਧਾਨ ਯਾਰ, ਮੈਂ ਤੈਨੂੰ ਐਂ ਕਹਿਣਾ ਵੀ ਆਹ ਗਾਣਾ ਕਿੰਨਾ ਟੌਪ ਤੇ ਚੱਲ ਰਿਹਾ ਹੈ?
ਹਾਂ ਹਾਂ, ਦੱਸ ਬਾਈ। ਪੂਰਾ ਟੌਪ ਦਾ ਗੀਤ ਆ।
ਪੂਰਾ ਟੌਪ ਦਾ ਚੱਲ ਰਿਹਾ ਨਾ। ਆ ਇਹਨੇ ਗੁਲਾਬ ਸਿੱਧੂ ਬਾਈ ਤੋਂ ਇੱਕ ਲਾਈਨ ਲਿਖੀ ਇਹਦੇ 'ਚ, ਇਹ ਤੂੰ ਵੀ ਸੁਣੀ ਜਾਂਦਾ ਬਾਰ-ਬਾਰ।
ਹਾਂ, ਸੁਣੀ ਜਾਂਦਾ ਮੈਂ ਤਾਂ ਚਾਰ ਪੰਜ ਵਾਰੀ ਇਹੀ ਚੱਲੀ ਜਾਂਦਾ ਜਾਂ ਚਾਰ ਕਿੱਲੇ ਬਾਅਦ।
ਹਾਂ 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 ਹਾਂ, ਮੈਂ ਵੀ ਤੇਰੇ ਕੋਲ ਤਾਂ ਆਇਆ, ਮੈਂ ਫੈਨ ਹੈ। ਇੱਕ ਲਾਈਨ ਲਿਖੀ ਗਈ ਤੋਂ ਯਾਰ ਵੀ ਵਿੱਚੇ ਸਰਪੰਚ ਕੁੱਟਣਾ। ਉਹ ਬਾਈ ਨੇ ਹੁਣ ਤੂੰ ਐ ਹਿਸਾਬ ਲਾ ਲਾ ਵੀ ਲੈਬ ਹੋ ਕੇ ਮਾਫੀ ਮੰਗ ਲਈ, ਵੀਡੀਓ ਬਣਾਤੀ ਵੀ ਮੈਨੂੰ ਮਾਫ ਕਰ ਦਿਓ।
ਹਾਂ
ਆ ਵਿੱਚ ਸਰਪੰਚਾਂ ਤੋਂ ਜਿਹੜਾ ਤੋਂ ਕੋਈ ਹੋਮਗਾਰਡ ਦਾ ਨਹੀਂ ਨਾ ਡਰਦਾ, ਉਹ ਆਖੀ ਜਾਂਦੇ ਨੇ ਆਖੇ ਬਾਈ ਇਹ ਤਾਂ ਡਿਲੀਟ ਕਰਾ ਕੇ ਛੱਡਾਂਗੇ। ਉਹ ਕਹਿੰਦਾ ਭਾਈ ਮੈਂ ਗਾਣਾ ਵੇਚਤਾ,
ਹਾਂ ਜੀ, ਬਾਲਾ ਨਾ ਐਗਰੀਮੈਂਟ ਕਰੀ ਬੈਠਾ ਅਗਲੇ ਨਾਲ।
ਹਾਂ ਐਗਰੀਮੈਂਟ ਮੈਂ ਕਰ ਰੱਖਿਆ ਅਗਲੇ ਨਾਲ, ਮੇਰਾ ਲਿਖਤ ਪੜਤ ਹੋਈ ਹੈ, ਚੱਲ ਮੈਂ ਸੋਡੇ ਮਗਰ ਲਾ ਕੇ ਹੌਲੀ ਹੌਲੀ ਗਾਣੇ ਨੂੰ ਆਪਾਂ ਸੈੱਟ ਕਰ ਲਾਂਗੇ, ਹੱਥ ਬੰਨ ਕੇ ਬੇਨਤੀ ਹੈ।
ਹਾਂ ਹਾਂ,
ਜਦੋਂ ਜਦੋਂ ਐਡਾ ਵੱਡਾ ਸਿੰਗਰ ਯਾਰ ਮਾਫੀ ਮੰਗੀ ਜਾਂਦਾ ਰੇ, ਲੋਕ ਮਾਫ ਕਿਉਂ ਨਹੀਂ ਕਰਦੇ?
ਤੇਰੀ ਗੱਲ 'ਚ ਗੱਲ ਆ ਇੱਕ। ਮੇਰੀ ਗੱਲ ਸੁਣ ਲੈ, ਇਹ ਜਿਹੜੇ ਆਪਾਂ ਛੋਟੇ ਘਰਾਂ 'ਚ ਉੱਠ ਕੇ ਕੋਈ ਕਲਾਕਾਰ ਬਣਦਾ ਨਾ, ਉਹਨੂੰ ਨਹੀਂ ਜਰਦੇ ਹੁੰਦੇ ਲੋਕ ਇਹ।
ਹਾਂ ਇਹ ਤੇਰੀ ਗੱਲ ਜਮਾ ਸਹੀ ਹੈ।
ਹੁਣ ਤੂੰ ਐ ਲਾ ਲਾ, ਉਹਨੇ ਜਦੋਂ ਸਰਪੰਚੀ ਵਾਲਾ ਜਿੱਤ ਲੈਣ ਦੇ ਸਰਪੰਚੀ ਉਹ ਗੀਤ ਗਾਇਆ ਸੀਗਾ, ਹੈ ਉਦੋਂ ਖੁਦ ਕਿੰਨੇ ਖੁਸ਼ੀ, ਇਹੀ ਸਰਪੰਚੀ ਖੁਸ਼ ਸੀ।
ਹਾਂ ਹਾਂ, ਉਦੋਂ ਕਿੰਨੇ ਖੁਸ਼ ਸੀ ਲੋਕ। ਹਾਂ ਸਰਪੰਚ ਖੁਸ਼ ਸੀ ਉਦੋਂ।
ਹੈ ਚੱਲ ਕੋਈ ਬੰਦੇ ਤੋਂ ਗਲਤੀ ਹੋ ਜਾਂਦੀ ਆ।
ਹੋ ਜਾਂਦੀ ਆ।
ਹੁਣ ਤੂੰ ਐ ਲਾ ਲਾ, ਸੁਖਵਿੰਦਰ ਕਲਕੱਤਾ ਸੀਗਾ ਜਿਹੜਾ, ਉਹ ਸਰਪੰਚ ਮਾਰਿਆ।
ਹਾਂ ਜੇ ਉਦੋਂ ਇੰਨਾ ਇਕੱਠ ਜੇ ਉਦੋਂ ਇੰਨਾ ਇਕੱਠ ਕਰਿਆ ਹੁੰਦਾ ਸਰਪੰਚਾਂ ਨੇ ਤਾਂ ਉਹਨੂੰ ਹੱਥ ਨੂੰ ਇਨਸਾਫ ਮਿਲਦਾ।
ਹਾਂ, ਇਨਸਾਫ ਮਿਲਦਾ ਕਿ ਨਾ?
ਹਾਂ
ਉਦੋਂ ਲਾਭੂ ਉੱਗੋ ਕਹਿੰਦੇ ਨੇ ਉਹਨੂੰ ਐ ਕਿਹਾ ਸੀ ਵੀ ਮੈਂ ਤੇਰੇ ਥਾਪੜਾ ਮਾਰ ਕੇ ਜੇ ਤੈਨੂੰ ਅੰਦਰ ਨਾ ਸਿੱਟਿਆ, ਹੈ ਉਦੋਂ ਇਹ ਸਰਪੰਚ ਇਕੱਠੇ ਕਿਉਂ ਨਾ ਹੋਏ?
ਹਾਂ ਹਾਂ, ਮੇਰਾ ਨਾਂ ਵੀ ਹੈ। ਉਦੋਂ ਕਿੱਥੇ ਸੀ ਇਹ?
ਹੈ ਮੇਰੇ ਤੇਰੇ ਵਰਗੇ ਵੀ ਹੁੰਦੇ ਇਕੱਠੇ। ਇਹ ਸਰਪੰਚ ਕਹਿੰਦੇ ਵੀ ਅੱਜ ਤਾਂ ਤੂੰ ਇਹਨੂੰ ਸਰਪੰਚ ਨੂੰ ਇਹ ਗੱਲ ਕਹਿਣਾ, ਕੱਲ ਨੂੰ ਤੂੰ ਹੋਰ ਨੂੰ ਕਹੇਗਾ।
ਹਾਂ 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 ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਤੇਰੀ ਜਮਾ ਹੈ ਬਈ ਯਾਰ।
ਹੈ
ਇਹ ਮੈਨੂੰ ਤਾਂ ਗੱਲ ਗਲਤ ਜੀ ਲੱਗਦੀ ਹੈ।
ਮੈਂ ਤੈਨੂੰ ਇੱਕ ਗੱਲ ਦੱਸਦਾ, ਹਰ ਇੱਕ ਜਿਵੇਂ ਉਹ ਬੁੜੀ ਕਹਿੰਦੀ ਸੀ ਮੇਰੀ ਲੈਟਰਿੰਗ ਖਾ ਗਿਆ ਸਰਪੰਚ, ਹਰ ਇੱਕ ਕੋਈ ਨਹੀਂ ਛੱਡਦਾ ਹੱਡ ਨੂੰ, ਹਰ ਇੱਕ ਸਰਪੰਚ ਖਾਂਦਾਗਾ, ਖਾਂਦਾ ਕਿ ਨਹੀਂ ਖਾਂਦਾ?
ਹਾਂ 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 ਹਾਂ, ਨਹੀਂ ਹਰ ਇੱਕ ਨਹੀਂ, ਇਹ ਹਰ ਇੱਕ ਨਹੀਂ ਤੇ ਜੇ ਚ ਹੁੰਦਾ, ਇਹ ਚ ਕੁਛ ਕੁਛ ਪਰਸੈਂਟ ਹੁੰਦੇ ਨੇ, ਹਰ ਇੱਕ ਨਹੀਂ ਖਾਂਦਾ ਹੁੰਦਾ।
ਹੈ ਇਹ ਗਲਤੀਆਂ ਕਦੋਂ ਇਹ ਕਦੋਂ ਮੰਗਣਗੇ? ਹੈ
ਜੇ ਵਿੱਚ ਬੰਦੇ ਇਹ ਜਿਹੇ ਨੇ, ਜਿਹੜਾ ਹੁਣ ਉਹ ਸੀ ਕਲਕੱਤਾ ਸੀ, ਉਹਨੇ ਆਪਦਾ ਪਿੰਡ ਜਮਾ ਸੋਨੇ ਦੀ ਚਿੜੀ ਬਣਾਇਆ ਹੋਇਆ।
ਉਹਨੇ ਆਪਦੇ ਕੋਲੋਂ ਲਾਏ ਸੀ।
ਹੁਣ ਵੀ ਸਰਪੰਚ ਵਿੱਚ ਬੋਲਦੇ ਨਹੀਂ ਵੀ ਠੀਕ ਨੇ ਬੰਦੇ ਵੀ ਚੱਲ ਯਾਰ ਮੁੰਡੇ ਨੇ ਮਾਫੀ ਮੰਗ ਲਈ।
ਉਹ ਜਿਹੜਾ ਬੰਦਾ ਜਿਹੜਾ ਬੰਦਾ ਉਹ ਅਸਲ ਨਾ ਦੀਨਮਾਨ ਵਾਲਾ, ਉਹ ਬੋਲਦਾ ਨਹੀਂ ਹੁੰਦਾ।
ਹਾਂ ਹਾਂ, ਉਹ ਕਹਿੰਦੇ ਚੱਲ ਯਾਰ ਜਦੋਂ ਐਡੇ ਵੱਡੇ ਕਲਾਕਾਰ ਨੇ ਲੈਬ ਹੋ ਕੇ ਮਾਫੀ ਮੰਗਣੀ ਬਹੁਤ ਵੱਡੀ ਗੱਲ ਹੈ ਬਾਈ।
ਹੈ
ਉਹ ਸਿਆਣੇ ਜਿਹੜੇ ਸਰਪੰਚ ਨੇ ਉਹ ਬੋਲਦੇ ਨਹੀਂ।
ਕੋਈ ਨਹੀਂ ਬੋਲਦਾ।
ਹਾਂ,
ਪਹਿਲਾਂ ਕਹਿੰਦਾ ਵੀ ਯਾਰ ਕੋਈ ਗੱਲ ਨਹੀਂ ਵੀ ਗ- ਗਾਤਾ ਤਾਂ ਗਾਤਾ ਸੀ।
ਗਾ ਤਾਂ ਚੱਲ ਜਦ ਮਾਫੀ ਮੰਗੀ ਜਾਂਦਾ ਯਾਰ ਵੀ ਹੌਲੀ ਹੌਲੀ ਸੈੱਟ ਕਰ ਲਓ ਅਗਲਾ।
ਕਲਿੱਪ ਹੀ ਛੋਟੀ ਜਿਹੀ ਜਮਾ,
ਐ ਤਾਂ ਛੋਟੀ ਕਲਿੱਪ ਇਹਨਾਂ ਨੇ ਵੱਡੀ ਬਣਾ ਰੱਖੀ ਹੈ ਨਾ।
ਆਪਾਂ ਨੂੰ ਤਾਂ ਜਾਣ ਦੇਣੀ ਪਜੇ ਭਮਾ, ਚੱਲੂਗਾ ਤਾਂ ਆਪਣੇ ਟਰੈਕਟਰ ਤੇ ਹੀ।
ਹਾਂ, ਚੱਲੂਗਾ ਤਾਂ ਫਿਰ ਹੈਗੀ।
ਸਿੱਧੂ ਮੂਸੇਵਾਲਾ ਵੀ ਚੱਲੂ ਬਾਈ ਤੇ ਗੁਲਾਬ ਸਿੱਧੂ ਵੀ ਚੱਲੂ।
ਇਹ ਲੋਕਾਂ ਨੂੰ ਬਈ ਮਰ ਆਪਦੀ ਨਾ ਮਸ਼ਹੂਰ ਹੋਣ ਲਈ ਇਹਨਾਂ ਨੂੰ ਲੋਕਾਂ ਨੂੰ ਜਿਹੜਾ ਛੋਟੇ ਪੱਧਰ ਤੋਂ ਉੱਠਿਆ ਉਹਨੂੰ ਜਰਦੇ ਨਹੀਂ।
ਡਰਦੇ ਨਹੀਂ ਹੈਗੇ
ਇਹ ਬਾਈ ਹੁਣ ਪੂਰਾ ਮਸ਼ਹੂਰ ਹੋ ਗਿਆ, ਹੁਣ ਇਹਨਾਂ ਨੂੰ ਆਏ ਆ ਵੀ ਇਹਦੇ ਗਾਣੇ ਚੜੀ ਜਾਂਦੇ ਨੇ, ਰੋਟੀ ਖਾਂਦਾ ਕੋ।
ਬਾਈ। ਰੋਟੀ ਖਾਂਦਾ ਕਿਉਂ ਹੋ ਗਿਆ ਇਹ ਹੈ?
ਹਾਂ, ਉਹ ਬਾਈ ਬਣ ਕੇ ਭਰਾਵੋ ਸਰਪੰਚੋ ਮਾਫ ਕਰ ਦੋ ਉਹਨੂੰ, ਚੱਲ ਜਿਹੜਾ ਕੋਈ ਗਾਣਾ ਲਿਖਿਆ ਗਿਆ।
ਆਹੀ ਗੱਲ ਆ ਬਾਈ, ਮੁੱਦਾ ਸਰ ਕੇ ਮਾਫ ਕਰ ਦੋ ਬਾਈ, ਜੇ ਕੋਈ ਗਲਤੀ ਉਹ ਤੋਂ ਹੋਈ ਆ, ਉਹਨੇ ਮਾਫੀ ਮੰਗਿਆ, ਅਸੀਂ ਸੋਥੋਂ ਅਸੀਂ ਵੀ ਮੰਗ ਲੈਣਾ ਮਾਫੀ ਬਾਈ, ਵੀ ਬ- ਬਾਈ ਦੀ ਤਰਫੋਂ ਨਾ ਅਸੀਂ ਵੀ ਸੋਥੋਂ ਮਾਫੀ ਮੰਗਦੇ ਆਂਗੇ।
ਹਾਂ ਹਾਂ, ਮਾਫ ਕਰ ਦੋ ਬਾਈ ਬਣ ਕੇ, ਚੱਲ ਕੋਈ ਗੱਲ ਨਹੀਂ, ਗਲਤੀਆਂ ਹੋ ਜਾਂਦੀਆਂ ਇਨਸਾਨਾਂ ਤੋਂ।
ਹੈਂ, ਵੱਡੇ ਵੱਡੇ ਇਨਸਾਨਾਂ ਤੋਂ ਹੋ ਜਾਂਦੀਆਂ ਗਲਤੀਆਂ,
ਉਹਨੇ ਮਾਫੀ ਮੰਗੀ ਇਹਨਾਂ ਲੈ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੋ ਬਾਈ।
ਤੁਸੀਂ ਸੋਥੋਂ ਵੀ ਹੋ ਸਕਦੀ ਆ, ਅਸੀਂ ਫਿਰ ਤੇ ਸਾਥੋਂ ਵੀ ਹੋ ਜਾਂਦੀ ਆ।
ਹੋ ਜਾਂਦੀ ਹੈ ਬਾਈ, ਹੋ ਜਾਂਦੀ।
ਆ ਮੈਥੋਂ ਪਾੜਾ ਹੀ ਛੱਡੇ ਗਏ ਲੈ,
ਹਾਂ, ਤਾਂ ਸੁਪਾੜੇ ਛੱਡੇ ਗਏ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।
ਲੋਰੀ ਇਹ ਜੀ ਸੀ ਗੀਤ ਦੀ ਬਾਈ, ਮੈਥੋਂ ਪਾੜੇ ਛੱਡੇ ਗਏ ਹੈਂ।
ਹਾਂ।